ਮੀਰੀ ਪੀਰੀ ਵਾਲੇ ਪਾਤਸ਼ਾਹ,
ਜੀਓ ਜੀਓ, ਜੀਂਦੇ ਰਹੋ ਬੇਟਾ।
ਮੀਰੀ ਪੀਰੀ ਵਾਲੇ ਪਾਤਸ਼ਾਹ ਸੋਭਾ ਪਾਉਂਦੇ ਪੁਰ ਕਰਤਾਰ, ਸੰਗਤਾਂ ਧੂੜੀ ਮਸਤਕ ਲਾਉਂਦੀਆਂ, ਸੰਗਤਾਂ ਧੂੜੀ ਮਸਤਕ ਲਾਉਂਦੀਆਂ, ਹੁੰਦਾ ਹਰ ਇੱਕ ਦਾ ਸਤਿਕਾਰ। ਉੱਥੇ ਇੱਕ ਪਠਾਣੀ ਮਾਂ ਨੇ, ਉੱਥੇ ਇੱਕ ਪਠਾਣੀ ਮਾਂ ਨੇ ਦਿੱਤੀ ਗੁਰਾਂ ਨੂੰ ਅਰਜੀ ਗੁਜ਼ਾਰ, ਮੇਰੇ ਸਿਰ ਤੋਂ ਸਾਈਂ ਤੁਰ ਗਿਆ, ਮੇਰੇ ਸਿਰ ਤੋਂ ਸਾਈਂ ਤੁਰ ਗਿਆ ਬੇਟਾ ਇੱਕ ਯਤੀਮ ਲਾਚਾਰ, ਇਸ ਨੂੰ ਚਰਨ ਸ਼ਰਨ ਵਿੱਚ ਰੱਖ ਲਓ।
ਇਸ ਨੂੰ ਚਰਨ ਸ਼ਰਨ ਵਿੱਚ ਰੱਖ ਲਓ, ਪੈਂਦਾ ਬਣੂ ਬੜਾ ਬਲਕਾਰ। ਤੂੰ ਹੈ ਜੱਗ ਤੇ ਓਟ ਨਿਓਟਿਆਂ ਦੀ, ਤੂੰ ਹੈ ਜੱਗ ਤੇ ਆਸ ਨਿਰਾਸਿਆਂ ਦੀ। ਤੇਰੇ ਚਰਨਾਂ ਤੇ ਆਣ ਕੇ ਡਿੱਗਿਆ ਹਾਂ, ਓਟ ਛੱਡ ਕੇ ਸਾਰਿਆਂ ਪਾਸਿਆਂ ਦੀ।
ਜੀਓ ਜੀਓ।
ਇੱਥੋਂ ਲੱਭਦਾ ਮਾਣ ਨਿਮਾਣਿਆਂ ਨੂੰ, ਟਹਿਕੇ ਆਤਮਾ ਦਿਲ ਉਦਾਸਿਆਂ ਦੀ। ਤੇਰੇ ਅੰਮ੍ਰਿਤੀ ਸੋਮਿਓ ਹਰ ਵੇਲੇ ਮਿਟ ਜਾਏ ਪਿਆਸ ਪਿਆਸਿਆਂ ਦੀ। ਇਸ ਨੂੰ ਚਰਨ ਸ਼ਰਨ ਵਿੱਚ ਰੱਖ ਲੋ, ਪੈਂਦਾ ਬਣੂ ਬੜਾ ਬਲਕਾਰ, ਸਾਰੀ ਉਮਰ ਤੁਸਾਂ ਦਾ ਨੂਰ ਜੀ। ਸਾਰੀ ਉਮਰ ਤੁਸਾਂ ਦਾ ਨੂਰ ਜੀ ਬਣ ਕੇ ਰਹੂ ਤਾਬਿਆਦਾਰ ਬਣ ਕੇ, ਰਹੂ ਤਾਬਿਆਦਾਰ ਬਣ ਕੇ, ਰਹੂ ਤਾਬਿਆਦਾਰ।
ਸਤਿਕਾਰਯੋਗ ਖਾਲਸਾ ਦੁਆਬੇ ਦਾ ਇਲਾਕਾ ਹੈ, ਕਰਤਾਰਪੁਰ ਦੀ ਨਗਰੀ ਹੈ ਤੇ ਛੇਵੇਂ ਗੁਰੂ ਦਾ ਦਰਬਾਰ ਲੱਗਿਆ ਹੈ। ਇੱਕ ਪਾਸੇ ਭੈਣਾਂ ਬੈਠੀਆਂ ਨੇ, ਦੂਜੇ ਪਾਸੇ ਵੀਰ ਬੈਠੇ ਨੇ। ਸ਼ਰਧਾਲੂ ਆਉਂਦੇ ਮੱਥਾ ਟੇਕ ਕੇ ਸੰਗਤ 'ਚ ਬੈਠ ਗਏ। ਉਹ ਮੁਸਲਮਾਨਾਂ ਦੀ ਲੜਕੀ ਖੜੀ ਰਹੀ, ਉਹਦੇ ਲਾਗੇ ਛੋਟਾ ਜਿਹਾ ਭੁਝੰਗੀ ਉਸ ਦਾ ਪੁੱਤਰ ਹੈ, ਦੋਵੇਂ ਹੱਥ ਜੋੜ ਕੇ ਖੜੀ ਹੈ ਉਹ ਬੱਚੀ। ਤੇ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਕੁੜੇ ਧੀਏ, ਜਿਹੜਾ ਵੀ ਵਿਅਕਤੀ ਮਾਈ ਭਾਈ ਗੁਰੂ ਚਰਨਾਂ ਵਿੱਚ ਆਉਂਦਾ, ਉਹਦਾ ਮੁਖੜਾ ਤਾਂ ਗੁਲਾਬ ਦੇ ਫੁੱਲ ਦੀ ਤਰ੍ਹਾਂ ਖਿਲ ਜਾਂਦਾ ਹੈ। ਬਾਬਾ ਨਾਨਕ ਜੀ ਜਪਜੀ ਸਾਹਿਬ ਵਿੱਚ ਕਹਿੰਦੇ ਨੇ, ਨਾਨਕ ਭਗਤਾਂ ਸਦਾ ਵਿਗਾਸ। ਵਿਗਾਸ ਨਾਮ ਹੈ ਖਿੜੇ ਹੋਏ ਦਾ। ਜਿਹੜਾ ਬੰਦਾ ਆਪਣੀ ਜ਼ੁਬਾਨ ਤੋਂ ਵਾਹਿਗੁਰੂ ਨੂੰ ਚੇਤੇ ਕਰਦਾ ਹੈ ਨਾ, ਭਗਤੀ ਤੇ ਬੰਦਗੀ ਕਰਦਾ ਹੈ, ਉਹਦਾ ਮੁਖੜਾ ਤੇ ਉਹਦੀ ਆਤਮਾ, ਉਹਦੀ ਰੂਹ ਜਿਹੜੀ ਤੇ ਸੁਰਤੀ ਹੈ, ਉਹ ਦਿਨੇ ਰਾਤ ਖੁਸ਼ੀ ਵਿੱਚ ਵਿਗਾਸ ਖਿੜੀ ਰਹਿੰਦੀ ਹੈ। ਸਤਿਗੁਰੂ ਕਹਿੰਦੇ, ਕੁੜੇ ਬੱਚੀਏ, ਤੇਰੇ ਮੁਖੜੇ ਤੇ ਉਦਾਸੀ ਜਾਪਦੀ ਹੈ, ਕਿਹੜੀ ਗੱਲ ਦੀ? ਕਹਿੰਦੇ ਨੇ ਜਿਹੜਾ ਗੁਰੂ ਹੈ ਨਾ, ਉਹ ਅੰਤਰਜਾਮੀ ਹੁੰਦੇ ਨੇ, ਉਹ ਸਿੱਖ ਦੀ ਭਾਵਨਾ ਉਹ ਸਮਝ ਲੈਂਦੇ ਹੈ। ਕਹਿੰਦੇ ਨੇ ਜੇ ਕੋਈ ਬੰਦਾ ਗੁਰੂ ਦੇ ਚਰਨਾਂ ਵਿੱਚ ਆਇਆ ਨਾ, ਉਹਦੇ ਦਿਲ ਵਿੱਚ ਕੋਈ ਦਰਦ ਹੈ, ਕੋਈ ਮੁਸੀਬਤ ਹੈ, ਕੋਈ ਮੁਸ਼ਕਲ ਹੈ, ਤੇ ਉਸ ਬੰਦੇ ਨੂੰ ਗੁਰੂ ਦੇ ਚਰਨਾਂ ਵਿੱਚ ਆਪਣੀ ਵੇਦਨਾ ਜਿਹੜੀ ਹੈ ਪ੍ਰਗਟ ਕਰਨੀ ਆਉਣੀ ਚਾਹੀਦੀ ਹੈ। ਉਹ ਲੜਕੀ ਖੜੀ ਹੈ, ਦੋ ਔਰਤਾਂ ਨੇ ਜਿਨ੍ਹਾਂ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਵਿੱਚ ਅਰਜ਼ ਕੀਤੀ ਹੈ ਕਿ ਬੀਬੀ ਸੁਲੱਖਣੀ, ਉਹ ਕਹਿੰਦੀ ਮਹਾਰਾਜ ਗਰੀਬਣੀ ਦੀ ਝੋਲੀ ਵਿੱਚ ਇੱਕ ਬੱਚੇ ਦਾ ਖੈਰ ਪਾ ਦਿਓ। ਤੇ ਦੂਜੀ ਹੈ ਇਹ ਲੜਕੀ ਜਿਹੜੀ ਕਰਤਾਰਪੁਰ ਹੈ। ਮਹਾਰਾਜ ਕਹਿੰਦੇ, ਕੁੜੀ ਧੀਏ, ਤੈਨੂੰ ਕੀ ਹੋਇਆ, ਤੇਰੇ ਮੁਖੜੇ ਤੇ ਉਦਾਸੀ ਕਿਹੜੀ ਗੱਲ ਦੀ ਹੈ? ਤੇ ਦੋਵੇਂ ਹੱਥ ਜੋੜ ਕੇ ਮੁਸਲਮਾਨਾਂ ਦੀ ਧੀ ਪਤਾ ਕੀ ਕਹਿੰਦੀ? ਉਹ ਕਹਿੰਦੀ, ਸੱਚੇ ਪਾਤਸ਼ਾਹ ਮੇਰੇ ਸਾਈਂ ਦੀ ਫੌਤ ਹੋ ਗਈ ਹੈ, ਮੇਰੇ ਘਰ ਵਾਲਾ ਪੂਰਾ ਹੋ ਗਿਆ ਹੈ। ਜਦੋਂ ਉਸ ਨੌਜਵਾਨ ਬੱਚੀ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕਿਹਾ ਕਿ ਮੇਰੇ ਘਰ ਵਾਲਾ ਪੂਰਾ ਹੋ ਗਿਆ, ਉਹਦੀ ਫੌਤ ਹੋ ਗਈ ਹੈ, ਤੇ ਹਮਦਰਦੀ ਦਾ ਇਜ਼ਹਾਰ ਕਰਦਿਆਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ, ਵਾਹਿਗੁਰੂ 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 ਪਰਮਾਤਮਾ, ਕਦੇ ਵੀ ਕਿਸੇ ਨੌਜਵਾਨ ਬੱਚੀ ਦੇ ਸਿਰ ਦਾ ਸਾਈਂ ਇਹਦਾ ਸੁਹਾਗ ਸਾਥ ਛੱਡ ਕੇ ਨਾ ਜਾਵੇ। ਜੇ ਛੋਟੀ ਬੱਚੀ ਉਮਰ ਦੀਆਂ ਬੱਚੀਆਂ ਦਾ ਸਿਰ ਦਾ ਸਾਈਂ ਤੁਰ ਜਾਏ ਤੇ ਧੀਆਂ ਵਾਸਤੇ ਬਹੁਤ ਵੱਡੀ ਮੁਸ਼ਕਲ ਬਣ ਜਾਇਆ ਕਰਦੀ ਹੈ। ਜਦੋਂ ਗੁਰੂ ਹਰਗੋਬਿੰਦ ਸਾਹਿਬ ਨੇ ਹਮਦਰਦੀ ਜਤਾਈ ਨਾ, ਤੇ ਫਿਰ ਸਤਿਗੁਰੂ ਕਹਿੰਦੇ, ਕੁੜੇ ਬੱਚੀ, ਧੀਏ ਰਾਣੀਏ, ਪੁੱਤਰ ਤੇਰੀ ਤਾਂ ਉਮਰ ਹਾਲੇ ਬਹੁਤੀ ਜ਼ਿਆਦਾ ਨਹੀਂ, ਤੇ ਤੇਰੇ ਘਰ ਵਾਲੇ ਨੂੰ ਕੀ ਹੋਇਆ, ਉਹਦੀ ਫੌਤ ਕਿਵੇਂ ਹੋਈ? ਤੇ ਉਹ ਲੜਕੀ ਕਹਿੰਦੀ, ਸੱਚੇ ਪਾਤਸ਼ਾਹ ਜਿਹੜਾ ਮੇਰਾ ਸਾਈਂ ਸੀ ਨਾ, ਮੇਰਾ ਸੁਹਾਗ, ਉਹਦਾ ਕੱਦ ਸੀ ਸਾਢੇ ਛੇ ਫੁੱਟ। ਸਾਧ ਸੰਗਤ ਧਿਆਨ ਨਾਲ ਸੁਣਨ ਵਾਲੀ ਗੱਲ ਹੈ। ਉਹ ਔਰਤ ਕਹਿੰਦੀ, ਦਾਤਾ ਮੇਰੇ ਘਰ ਵਾਲੇ ਦਾ ਕੱਦ ਸੀ ਸਾਢੇ ਛੇ ਫੁੱਟ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕੋਈ ਮਾਂ ਹੈ ਜਿਸ ਨੇ ਪੁੱਤਰ ਨੂੰ ਜਨਮ ਦਿੱਤਾ ਹੋਵੇ ਤੇ ਉਹਦੀ ਹਾਈਟ ਹੋਵੇ ਸਾਢੇ ਛੇ ਫੁੱਟ? ਨਹੀਂ ਨਹੀਂ, ਕਹਿੰਦੇ ਕਹਾਉਂਦੇ ਜਿਹੜੇ ਪੰਜਾਬ ਦੇ ਖੱਬੀ ਖਾਨ ਸਰਦਾਰ ਹੈ ਨਾ, ਉਹ ਛੇਆਂ ਫੁੱਟਾਂ ਤੋਂ ਹੁਣ ਉੱਪਰ ਨਹੀਂ ਜਾਂਦਾ। ਪਿਛਲੇ ਜ਼ਮਾਨਿਆਂ ਵਿੱਚ ਸਾਢੇ ਛੇ ਛੇ ਫੁੱਟ, ਕਈ ਸੱਤ ਫੁੱਟ ਤੱਕ ਵੀ ਹੁੰਦੇ ਸੀ। ਹੁਣ ਤਾਂ ਉਹ ਮਾਵਾਂ ਹੀ ਨਹੀਂ ਰਹਿ ਗਈਆਂ ਤੇ ਪੁੱਤ ਕਿੱਥੋਂ ਆਉਣਗੇ ਜਿਨ੍ਹਾਂ ਦਾ ਕੱਦ ਸਾਢੇ ਛੇ ਫੁੱਟ ਹੋਵੇ। ਉਹ ਲੜਕੀ ਕਹਿੰਦੀ, ਦਾਤਾ ਮੇਰੇ ਮਰਨ ਵਾਲੇ ਸਰਦਾਰ ਦਾ ਕੱਦ ਸੀ ਸਾਢੇ ਛੇ ਫੁੱਟ।
ਉਹਦੀ ਛਾਤੀ ਸੀ ਗੱਜ ਚੌੜੀ ਤੇ ਉਹ ਦੁਸ਼ਮਣਾਂ ਨਾਲ ਲੜਦਾ ਲੜਦਾ ਸ਼ਹੀਦ ਹੋ ਗਿਆ ਹੈ। ਸਤਿਗੁਰੂ, ਮੇਰੇ ਘਰ ਵਾਲਾ ਬੜਾ ਦਲੇਰ ਸੀ। ਜਦੋਂ ਕਦੇ ਮੈਦਾਨੇ ਜੰਗ ਵਿੱਚ ਜਾਏ ਨਾ, ਉਹ ਦੁਸ਼ਮਣਾਂ ਤੋਂ ਡਰਦਾ ਆਇਆ ਭੱਗਲ ਹੋ ਕੇ ਕਦੇ ਘਰ ਨੂੰ ਨਹੀਂ ਭੱਜਿਆ ਸੀ। ਉਹ ਦੁਸ਼ਮਣਾਂ ਦੀ ਛਾਤੀ ਵਿੱਚ ਮਾਰਦਾ ਤੇ ਹਿੱਕ ਵਿੱਚ ਖਾਂਦਾ ਸੀ। ਮਹਾਰਾਜ, ਦੁਸ਼ਮਣਾਂ ਨਾਲ ਲੜਦਾ ਲੜਦਾ ਮੇਰਾ ਪਤੀ ਸ਼ਹੀਦ ਹੋ ਗਿਆ ਹੈ ਤੇ ਇਸ ਵਾਸਤੇ ਮੇਰੇ ਚਿਹਰੇ ਤੇ ਉਦਾਸੀ ਹੈ। ਸੱਚੇ ਪਾਤਸ਼ਾਹ ਨੂੰ ਕਹਿਣ ਲੱਗੀ ਉਹ ਲੜਕੀ, ਦਾਤਾ, ਮੇਰੇ ਸਿਰ ਦਾ ਸਾਈਂ ਤੁਰ ਗਿਆ ਹੈ। ਮਹਾਰਾਜ, ਉਹਦੇ ਵਿੱਚ ਖੂਬੀ ਇਹ ਸੀ, ਜਦੋਂ ਲੜਦਾ ਲੜਦਾ ਦੁਸ਼ਮਣਾਂ ਦੇ ਹੱਥੋਂ ਮਾਰਿਆ ਗਿਆ, ਜਦੋਂ ਉਸ ਨੂੰ ਸਪੁਰਦੇ ਖਾਕ ਕੀਤਾ, ਜਦੋਂ ਉਸ ਨੂੰ ਦਫਨਾਇਆ ਗਿਆ, ਦਾਤਾ, ਮੇਰੇ ਘਰ ਵਾਲੇ ਸ਼ਹੀਦ ਹੋਏ ਮਰਦ ਦੀ ਛਾਤੀ ਉੱਤੇ ਪੈਂਤੀ ਨਿਸ਼ਾਨ ਸੀ ਤੇ ਉਹਦੀ ਪਿੱਠ ਉੱਤੇ ਇੱਕ ਵੀ ਦਾਗ ਨਹੀਂ ਸੀ। ਸਾਧ ਸੰਗਤ, ਹੁਣ ਦੇਖੋ, ਦਰਬਾਰ ਗੁਰੂ ਹਰਗੋਬਿੰਦ ਸਾਹਿਬ ਦਾ ਤੇ ਮੁਸਲਮਾਨਾਂ ਦੀ ਧੀ ਰਾਣੀ ਸਾਹਮਣੇ ਖੜੀ ਏ। ਉਹ ਆਪਣੇ ਦਿਲ ਦੇ ਦਰਦ ਬਿਆਨ ਕਰ ਰਹੀ ਏ, ਫਰਿਆਦਾਂ ਕਹਿ ਰਹੀ ਏ। ਉਹ ਕਹਿੰਦੀ, ਦਾਤਾ, ਮੇਰੇ ਮਰਨ ਵਾਲੇ ਸਰਦਾਰ ਦੀ ਛਾਤੀ ਤੇ ਪੈਂਤੀ ਨਿਸ਼ਾਨ ਸੀ ਤੇ ਉਹਦੀ ਪਿੱਠ ਉੱਤੇ ਇੱਕ ਵੀ ਦਾਗ ਨਹੀਂ। ਜਦੋਂ ਉਹਨਾਂ ਨੂੰ ਨੁਹਲਾ ਕੇ ਸਪੁਰਦੇ ਖਾਕ ਕੀਤਾ ਨਾ, ਦਫਨਾਇਆ ਗਿਆ। ਹੁਣ ਤੁਸੀਂ ਸਾਰੇ ਪੜ੍ਹੇ ਲਿਖੇ ਗੁਰਮਤਿ ਨੂੰ ਮੰਨਣ ਵਾਲੇ ਬੈਠੇ ਹੋ, ਦਾਨਿਸ਼ਮੰਦ, ਤੁਹਾਨੂੰ ਪਤਾ ਹੈ ਨਿਸ਼ਾਨ ਕਿਸ ਨੂੰ ਕਹਿੰਦੇ ਹੈ ਤੇ ਦਾਗ ਕੀ ਹੁੰਦਾ ਹੈ। ਜਿਹੜੇ ਦਾਨਿਸ਼ਮੰਦ ਇਤਿਹਾਸ ਪੜ੍ਹਦੇ ਨੇ ਉਹਨਾਂ ਨੂੰ ਪਤਾ ਹੈ, ਸਾਰਿਆਂ ਨੂੰ ਨਹੀਂ। ਲਓ ਜੇ ਸੰਗਤ ਵਿੱਚ ਆਏ ਹੋ ਤੇ ਖਿਆਲ ਰੱਖਿਓ, ਤੁਹਾਨੂੰ ਪਤਾ ਲੱਗ ਜਾਏ ਨਿਸ਼ਾਨ ਕਿਸ ਨੂੰ ਕਹਿੰਦੇ ਤੇ ਦਾਗ ਕੀ ਹੁੰਦਾ ਹੈ। ਜਿਹੜੇ ਲੋਕ ਮੈਦਾਨੇ ਜੰਗ ਵਿੱਚ ਲੜਦੇ ਨੇ, ਜ਼ਖਮੀ ਹੁੰਦੇ ਨੇ, ਸ਼ਹੀਦ ਹੁੰਦੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਪਤਾ ਹੈ ਕਿ ਜਦੋਂ ਕੋਈ ਨੌਜਵਾਨ ਮਰਦ ਮੈਦਾਨ ਵਿੱਚ ਲੜਦਾ ਲੜਦਾ ਸ਼ਹੀਦ ਹੋ ਜਾਏ, ਉਹਦੀ ਛਾਤੀ ਉੱਤੇ ਜਿੰਨੇ ਫੱਟ ਤੇ ਜ਼ਖਮ ਆਏ ਹੋਣ, ਉਹਨਾਂ ਨੂੰ ਦੁਨੀਆ ਨਿਸ਼ਾਨ ਆਖਦੀ ਹੈ। ਤੇ ਜੇ ਬੰਦਾ ਦੁਸ਼ਮਣ ਦੇ ਅੱਗੇ ਲੱਗ ਕੇ ਦੌੜ ਉੱਠੇ ਤੇ ਦੁਸ਼ਮਣ ਮਗਰੋਂ ਪਿੱਠ ਵਿੱਚ ਗੋਲੀ ਮਾਰੇ ਜਾਂ ਬਰਛਾ ਮਾਰ ਕੇ ਉਸ ਨੂੰ ਖਤਮ ਕਰੇ, ਤੇ ਉਹ ਦਾਗ ਗਿਣਿਆ ਜਾਂਦਾ ਹੈ ਵੀ ਦੁਸ਼ਮਣਾਂ ਦੇ ਸਾਹਮਣੇ ਪਿੱਠ ਵਿਖਾ ਕੇ ਭੱਜਿਆ ਤੇ ਦੁਸ਼ਮਣਾਂ ਨੇ ਮਗਰੋਂ ਬਰਛਾ ਮਾਰਿਆ, ਗੋਲੀ ਮਾਰੀ ਤੇ ਧਰਤੀ ਉੱਤੇ ਡਿੱਗਿਆ ਤੇ ਇਹਦੀ ਮੌਤ ਹੋ ਗਈ ਹੈ। ਸ਼ਹੀਦ ਭਾਵੇਂ ਸਾਰੇ ਗਿਣੇ ਜਾਂਦੇ ਹੈ, ਜਿਹਦੀ ਛਾਤੀ ਵਿੱਚ ਉਹ ਫੱਟ ਲੱਗੇ ਹੋਣ ਜਾਂ ਪਿੱਠ ਵਿੱਚ ਗੋਲੀ ਲੱਗੀ ਹੋਵੇ, ਸ਼ਹੀਦ ਭਾਵੇਂ ਗਿਣੇ ਜਾਂਦੇ ਹੈ, ਪਰ ਭਰਾਓ, ਜਿਹੜੇ ਸ਼ਹੀਦ ਦੀ ਛਾਤੀ ਤੇ ਜ਼ਖਮ ਹੋਣ ਉਹ ਨਿਸ਼ਾਨ ਗਿਣੇ ਜਾਂਦੇ ਹੈ, ਜਿਹੜੇ ਪਿੱਠ ਤੇ ਜ਼ਖਮ ਲੱਗੇ ਹੋਣ ਉਹ ਦਾਗ ਗਿਣੇ ਜਾਂਦੇ ਹੈ। ਉਸ ਦੇਵੀ ਨੇ ਕਿਹਾ, ਦਾਤਾ, ਮੇਰੇ ਮਰਨ ਵਾਲੇ ਸਰਦਾਰ ਦੀ ਛਾਤੀ ਤੇ ਪੈਂਤੀ ਨਿਸ਼ਾਨ ਸੀ, ਜਦੋਂ ਉਹਨੂੰ ਦਫਨਾਇਆ ਉਹਦੀ ਪਿੱਠ ਉੱਤੇ ਇੱਕ ਵੀ ਦਾਗ ਨਹੀਂ ਸੀ। ਉਹ ਬੜਾ ਮਹਾਮਰਦ ਸੀ, ਤੁਰ ਗਿਆ ਇਹ ਦੁਨੀਆ ਉੱਤੋਂ ਤੇ ਦਾਤਾ ਮੈਂ ਨਿਆਸਰੀ ਹੋ ਗਈ ਐ। ਮੇਰੇ ਮਰਨ ਵਾਲੇ ਸਰਦਾਰ ਦੀ ਆ ਨਿਸ਼ਾਨੀ ਹੈ ਇੱਕ ਮੇਰੇ ਕੋਲ ਛੋਟਾ ਜਿਹਾ ਬੱਚਾ, ਜਿਸ ਨੂੰ ਮੈਂ ਬਾਬੇ ਨਾਨਕ ਦੇ ਘਰ ਵਿੱਚ ਲੈ ਕੇ ਆਈ ਹਾਂ। ਦਾਤਾ, ਮੈਂ ਦਰਦਮੰਦ ਗਰੀਬਣੀ ਤੁਹਾਡੇ ਕੋਲ ਇਸ ਵਾਸਤੇ ਆਈ ਹਾਂ ਕਿ ਮੇਰਾ ਕੋਈ ਆਸਰਾ ਨਹੀਂ, ਸਹਾਰਾ ਨਹੀਂ। ਮੈਂ ਦਾਨਿਸ਼ਮੰਦਾਂ ਤੇ ਸਿਆਣਿਆਂ ਤੋਂ ਸੁਣਿਆ ਹੈ ਕਿ ਬਾਬੇ ਨਾਨਕ ਦਾ ਘਰ ਨਿਥਾਵਿਆਂ ਨੂੰ ਥਾਂ ਦਿੰਦਾ ਹੈ, ਇਹ ਨਿਮਾਣਿਆਂ ਨੂੰ ਮਾਣ ਦਿੰਦਾ ਹੈ। ਦਾਤਾ, ਮੈਂ ਗਰੀਬਣੀ ਹਾਂ, ਮੇਰਾ ਪੁੱਤਰ ਮਾਸੂਮ ਹੈ, ਮੇਰਾ ਸਰਦਾਰ ਦੁਨੀਆ ਤੋਂ ਤੁਰ ਗਿਆ ਹੈ ਤੇ ਤੁਸੀਂ ਰਹਿਮਤ ਵਿੱਚ ਆ ਕੇ ਮਹਾਰਾਜ ਮੇਰੇ ਬੱਚੇ ਦੀ ਪਾਲਣਾ ਕਰਦੇ ਹੋ। ਜਦੋਂ ਉਸ ਲੜਕੇ ਉੱਤੇ ਗੁਰੂ ਹਰਗੋਬਿੰਦ ਸਾਹਿਬ ਨੇ ਮਿਹਰ ਦੀ ਨਜ਼ਰ ਪਾਈ, ਸਾਧ ਸੰਗਤ, ਜਦੋਂ ਕਿਸੇ ਬੰਦੇ ਉੱਤੇ ਵਾਹਿਗੁਰੂ ਦੀ ਨਜ਼ਰ ਪੈਂਦੀ ਹੈ ਨਾ, ਤੇ ਉਦੋਂ ਮਹਾਰਾਜ ਬੜੀ ਕਿਰਪਾ ਕਰਕੇ ਰਹਿਮਤਾਂ ਕਰ ਦਿੰਦੇ ਹੈ। ਤੇ ਜੇ ਕਿਤੇ ਰੱਬ ਦੀ ਨਜ਼ਰ ਉਹ ਪੱਠੀ ਵੀ ਹੋ ਜਾਏ ਤੇ ਫੇਰ ਬਹੁਤ ਵੱਡੇ ਨੁਕਸਾਨ ਵੀ ਹੋ ਜਾਇਆ ਕਰਦੇ ਹੈ। ਬੱਚੇ ਉੱਤੇ ਮਿਹਰ ਦੀ ਨਜ਼ਰ ਪਾ ਕੇ ਪੁੱਛਿਆ, ਕੁੜੇ ਧੀਏ ਰਾਣੀਏ, ਤੇਰੇ ਪੁੱਤ ਦਾ ਨਾਂ ਕੀ ਹੈ ਜਿਸ ਨੂੰ ਸੰਗਤ ਵਿੱਚ ਲੈ ਕੇ ਆਈ ਹੈ? ਸਾਧ ਸੰਗਤ, ਉਹ ਮਾਵਾਂ ਬਖਤਾਵਰ ਜਿਹੜੀਆਂ ਆਪਣੇ ਛੋਟੇ ਛੋਟੇ ਬੱਚੇ ਤੇ ਬੱਚੀਆਂ ਨੂੰ ਗੁਰੂ ਚਰਨਾਂ ਵਿੱਚ ਲੈ ਕੇ ਆਉਂਦੇ ਹੈ, ਉਹਨਾਂ ਬੱਚਿਆਂ ਨੂੰ ਬੜਾ ਭਾਗ ਲੱਗਦਾ, ਉਹਨਾਂ ਨੂੰ ਪਵਿੱਤਰਤਾ ਮਿਲਦੀ ਹੈ, ਉਹਨਾਂ ਨੂੰ ਤੇਲੀਆ ਬੁੱਧ ਮਿਲਦੀ ਹੈ। ਵਾਹਿਗੁਰੂ ਉਹਨਾਂ ਨੂੰ ਬਹੁਤੀ ਬਹੁਤੀ ਵਿਦਿਆ ਤੇ ਸੂਝ ਬੂਝ ਦਿੰਦਾ ਹੈ। ਪੁੱਤਰ ਗੱਭਰੂ ਹੋਵੇ, ਅਕਲ ਭੋਰਾ ਨਾ ਹੋਵੇ ਤੇ ਲੋਕ ਕਹਿੰਦੇ ਫਲਾਣਾ ਤਾਂ ਬੰਦਾ ਵੇਖੋ ਇਹਦਾ ਕੱਦ ਕਿੰਨਾ ਹੈ, ਅਕਲ ਭੋਰਾ ਜਿੰਨੀ ਨਹੀਂ। ਦੁਨੀਆ ਵਿੱਚ ਅਕਲਾਂ ਦੇ ਮੁੱਲ ਪੈਂਦੇ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤੱਕਿਆ ਵੀ ਇਹ ਜਿਹੜਾ ਬੱਚਾ ਹੈ ਨਾ, ਇਹ ਬੜਾ ਹੋਣਹਾਰ ਹੈ। ਮਹਾਰਾਜ ਨੇ ਕਿਹਾ, ਕੁੜੇ ਧੀਏ, ਦਾ ਨਾਂ ਕੀ ਹੈ ਤੇਰੇ ਪੁੱਤ ਦਾ? ਕਹਿੰਦੀ ਜੀ ਮੇਰਾ ਮਰਨ ਵਾਲਾ ਸਰਦਾਰ ਇਹ ਮੁੰਡੇ ਦਾ ਨਾਂ ਰੱਖ ਗਿਆ ਸੀ ਪੈਂਦੇ ਖਾਂ। ਸੱਚੇ ਪਾਤਸ਼ਾਹ, ਮੇਰੇ ਘਰ ਵਾਲੇ ਦਾ ਨਾਂ ਸੀ ਫਤਿਹ ਖਾਂ ਤੇ ਮੇਰੇ ਪੁੱਤ ਦਾ ਨਾਮ ਹੈ ਪੈਂਦੇ ਖਾਂ। ਮਹਾਰਾਜ ਨੇ ਜਦੋਂ ਮੁੰਡੇ ਤੇ ਝਾਤ ਪਾਈ, ਮਹਾਰਾਜ ਕਹਿੰਦੇ ਪਿਓ ਇਹਦਾ ਸੀ ਸਾਢੇ ਛੇ ਫੁੱਟ, ਚਲੋ ਜੇ ਜ਼ਿਆਦਾ ਨਹੀਂ ਤੇ ਪੁੱਤ ਦਾ ਕੱਦ ਸਵਾ ਛੇ ਫੁੱਟ ਤਾਂ ਹੋਏਗਾ ਨਾ। ਜਿਸ ਲੜਕੇ ਦੇ ਬਾਪ ਦਾ ਕੱਦ ਸਾਢੇ ਛੇ ਫੁੱਟ ਹੋਵੇ, ਸਿਆਣੇ ਕਹਿੰਦੇ ਚਲੋ ਬੱਲੇ ਦਾ ਬੱਲਾ ਨਹੀਂ ਤੇ ਮੱਥੇ ਫੁੱਲ ਤਾਂ ਜ਼ਰੂਰ ਹੋਏਗਾ ਨਾ। ਚਲੋ ਜੇ ਸਾਢੇ ਛੇ ਫੁੱਟ ਨੇ, ਸਵਾ ਛੇ ਫੁੱਟ ਤਾਂ ਕੱਦ ਕੱਢੇਗਾ ਨਾ। ਮਹਾਰਾਜ ਕਹਿੰਦੇ ਮੁੰਡਾ ਗੱਭਰੂ ਹੋਏਗਾ, ਹੱਡਾਂ ਪੈਰਾਂ ਦਾ ਖੁੱਲ੍ਹਾ ਡੁੱਲਾ ਹੈ, ਚੰਗੇ ਬਾਪ ਦਾ ਪੁੱਤਰ ਹੈ, ਚਲੋ ਇਹਦੀ ਮਾਂ ਤਰਲੇ ਕਰਦੀ ਹੈ, ਇਹਨੂੰ ਖੁਰਾਕਾਂ ਖਵਾ ਕੇ ਆਪਾਂ ਭਲਵਾਨ ਬਣਾ ਦਿੰਦੇ ਹਾਂ। ਮਹਾਰਾਜ ਨੇ ਮਿਹਰ ਦੀ ਨਜ਼ਰ ਪਾਈ। ਸਤਿਗੁਰੂ ਕਹਿੰਦੇ ਕੁੜੇ ਧੀਏ ਜਾ, ਤੂੰ ਗੁਰੂ ਕੇ ਲੰਗਰ ਵਿੱਚੋਂ ਪ੍ਰਸ਼ਾਦਾ ਛਕ ਤੇ ਆਪਣੇ ਘਰੇ ਆਪਣੇ ਪਿੰਡ ਜਾ। ਜਿਹੜਾ ਤੇਰਾ ਪੁੱਤ ਹੈ ਨਾ, ਇਸ ਨੂੰ ਅਸੀਂ ਆਪਣਾ ਬੱਚਾ ਬਣਾ ਕੇ ਇਹਦੀ ਸੇਵਾ ਕਰਾਂਗੇ, ਅਸੀਂ ਇਹਨੂੰ ਭਲਵਾਨ ਬਣਾਵਾਂਗੇ। ਜਵਾਨ ਪੰਜਾਬ ਵਿੱਚ ਆਪਣਾ ਨਾਂ ਕੱਢੇਗਾ। ਜਦੋਂ ਕਿਸੇ ਮੱਲ ਅਖਾੜੇ ਵਿੱਚ ਜਾ ਕੇ ਕੁਸ਼ਤੀ ਲੜਿਆ ਕਰੇਗਾ ਨਾ, ਲੋਕਾਂ ਦੀ ਭੁੱਖ ਉਤਰਿਆ ਕਰੇਗੀ ਇਹਨੂੰ ਤੱਕ ਤੱਕ ਕੇ। ਉਹ ਔਰਤ ਮਹਾਰਾਜ ਦਾ ਹੁਕਮ ਮੰਨ ਕੇ ਗੁਰੂ ਕਾ ਲੰਗਰ ਛਕਿਆ, ਆਪਣੇ ਘਰੇ ਚਲੇ ਗਈ ਤੇ ਆਪਣੇ ਪੁੱਤ ਨੂੰ ਗੁਰੂ ਹਰਗੋਬਿੰਦ ਸਾਹਿਬ ਦੇ ਹਵਾਲੇ ਕਰ ਗਈ। ਸਤਿਕਾਰਯੋਗ ਖਾਲਸਾ ਜੀ, ਉਸ ਬੱਚੇ ਉੱਤੇ ਮਿਹਰ ਦੀ ਨਜ਼ਰ ਪਾ ਕੇ ਮਹਾਰਾਜ ਬਿਧੀ ਚੰਦ ਨੂੰ ਬੁਲਾਉਂਦੇ। ਸੱਚੇ ਪਾਤਸ਼ਾਹ ਕਹਿੰਦੇ, ਬਿਧੀ ਚੰਦਾ, ਦੋ ਸੱਜਰ ਮੱਝਾਂ ਖਰੀਦਣੀਆਂ ਨੇ, ਦੋ ਵਧੀਆ ਉਸਤਾਦ ਪਹਿਲਵਾਨ ਸੱਦ ਕੇ ਲਿਆਉਣੇ ਹੈ, ਇਸ ਲੜਕੇ ਨੂੰ ਖੁਰਾਕਾਂ ਖਵਾ ਕੇ ਆਪਾਂ ਭਲਵਾਨ ਬਣਾਉਣਾ ਹੈ। ਆਓ ਚਲੀਏ ਕਰਤਾਰਪੁਰ ਦੀ ਨਗਰੀ ਵਿੱਚ। ਇੱਕ ਉਹ ਲੜਕਾ ਜਿਹੜਾ ਯਤੀਮ ਹੋ ਚੁੱਕਾ ਹੈ, ਗੁਰੂ ਨਾਨਕ ਸਭ ਦਾ ਘਰ ਸਾਂਝਾ ਹੈ, ਸਭ ਨੂੰ ਆਪਣੇ ਕੰਠ ਨਾਲ ਲਗਾਇਆ ਜਾਂਦਾ ਹੈ, ਉਸ ਪਠਾਣਾ ਦੇ ਪੁੱਤ ਨੂੰ ਖੁਰਾਕਾਂ ਖਵਾ ਕੇ ਗੁਰੂ ਹਰਗੋਬਿੰਦ ਸਾਹਿਬ ਜਿਵੇਂ ਪਹਿਲਵਾਨ ਬਣਾਉਂਦੇ ਹੈ। ਸੁਣਿਓ ਜਰਾ ਉਸ ਵੇਲੇ ਦੀ ਵਾਰ ਤੁਹਾਡੀ ਸੇਵਾ ਵਿੱਚ ਹੈ ਇੰਜ ਬਿਆਨ।